ਸਤਿ ਸ਼੍ਰੀ ਅਕਾਲ, Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਲੈ ਕੇ ਆਏ ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਨਿਊ ਕਲੈਕਸ਼ਨ ਆਈ ਹੈ ਬਿਲਕੁਲ ਮਾਰਕੀਟ ਦੇ ਵਿੱਚ। ਸ਼ਰਟਾਂ ਜਿਹੜੀਆਂ ਆਰਕੰਡੀ ਦੇ ਰਹਿਣ ਵਾਲੀਆਂ ਨੇ, ਜਿਹੜੀ ਬਾਟਮ ਰੱਖੀ ਹੋਈ ਹੈ ਇਹਨਾਂ ਦੇ ਨਾਲ ਪਲੇਨ ਪਿਓਰ ਕਾਟਨ ਦੀ ਰੱਖੀ ਹੋਈ ਹੈਗੀ, ਸੈਲਫ ਪ੍ਰਿੰਟ ਬਾਟਮ ਹੋਊਗੀ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈ। ਤੁਸੀਂ ਕਿਸੇ ਪ੍ਰਕਾਰ ਦੇ ਫੈਬਰਿਕ ਤੇ ਸਾਡੇ ਤੋਂ ਵਰਕ ਲੈਣਾ, ਤੁਸੀਂ ਉਹ ਵੀ ਲੈ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ ਤੁਸੀਂ ਸਾਡੇ ਨਾਲ ਤਾਂ ਉਹ ਵੀ ਲੈ ਸਕਦੇ ਹੋ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ। ਪਹਿਲਾ ਜਿਹੜਾ ਕਲਰ ਆ ਗਿਆ ਆਪਣੇ ਕੋਲੇ ਬਲੂ ਕਲਰ ਦਾ ਸੂਟ ਆ ਗਿਆ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ। ਸ਼ਰਟਾਂ ਨੇ ਜਿਹੜੀਆਂ ਆਰਕੰਡੀ ਦੀਆਂ ਰਹਿਣ ਵਾਲੀਆਂ ਨੇ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸ਼ਰਟ ਦੀ। ਤੁਸੀਂ ਇਹਨੂੰ ਹਾਈਲਾਈਟ ਕਰਨ ਲਈ ਇਹਦੇ ਤੇ ਵਰਕ ਕਰਵਾ ਸਕਦੇ ਹੋ। ਵੈਸੇ ਇਹਨਾਂ ਤੇ ਲੈਸ ਦਾ ਡਿਜ਼ਾਈਨ ਕਰਕੇ ਬਹੁਤ ਜ਼ਿਆਦਾ ਵਧੀਆ ਇੱਕ ਵੱਖਰੀ ਜਿਹੀ ਲੁੱਕ 'ਚ ਤਿਆਰ ਕਰੋਗੇ ਤੁਸੀਂ ਇਹਨਾਂ ਨੂੰ ਸੂਟਾਂ ਨੂੰ। ਬਿਲਕੁਲ ਨਿਊ ਸਟੱਫ ਆਇਆਗਾ। ਜਿਹੜੀ ਬਾਟਮ ਰੱਖੀ ਹੋਈ ਹੈ ਇਹਦੇ ਨਾਲ, ਉਹ ਵੀ ਓਰੀਜਨਲ ਰੱਖੀ ਹੋਈ ਹੈਗੀ। ਆਪਾਂ ਤੁਹਾਨੂੰ ਪ੍ਰਿੰਸੈਸ ਦੀ ਸਟੰਪ ਵੀ ਕੰਨੀ ਲੱਗੀ ਹੋਈ ਹੈਗੀ, ਐਦਾਂ ਨਹੀਂ ਹੈਗਾ ਵੀ ਸਟੱਫ ਨਹੀਂ ਵਧੀਆ ਹੈਗਾ। ਜੈਂਪਰ ਤੇ ਵੀ ਤੁਹਾਨੂੰ ਕੰਨੀ ਮਿਲੂਗੀ ਤੇ ਬਾਟਮ ਤੇ ਵੀ ਮਿਲੂਗੀ। ਵੈਸੇ ਇੱਕ ਚੀਜ਼ ਤੇ ਕੰਨੀ ਹੁੰਦੀ ਨੇ, ਜੈਂਪਰ ਤੇ ਹੁੰਦੀ ਆ, ਬਾਟਮ ਤੇ ਹੁੰਦੀ ਆ, ਇਹਨਾਂ ਤੇ ਤੁਹਾਨੂੰ ਦੋਨਾਂ ਤੇ ਅਲੱਗ-ਅਲੱਗ ਕੰਨੀ ਮਿਲਣੀ ਹੈਗੀ। ਇਹ ਸੀ ਆਪਣੇ ਕੋਲੇ ਫਸਟ ਕਲਰ। ਜਿਹੜਾ ਬਾਟਮ ਦਾ ਸਟੱਫ ਆ, ਇਹ ਵੀ ਬਹੁਤ ਜ਼ਿਆਦਾ ਵਧੀਆ ਗਾ। ਫਸਟ ਕਲਰ ਆ ਗਿਆ ਆਪਣੇ ਕੋਲੇ ਬਲੂ, ਆਰਕੰਡੀ ਦੀ ਸ਼ਰਟ ਦੇ ਨਾਲ ਪਿਓਰ ਕਾਟਨ ਦੀ ਬਾਟਮ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਆਪਣੇ ਕੋਲੇ ਤਿੰਨ ਪੀਸ ਨੇ, ਤਿੰਨ ਕਲਰ ਅਲੱਗ-ਅਲੱਗ ਹੋਣਗੇ। ਅਗਲਾ ਅਗਲਿਆ ਦੇਖ ਸਕਦੇ ਹੋਗੇ ਕਿੰਨੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣ ਕੇ ਆਉਂਦੀ ਹੈ ਇਹਨਾਂ ਦੀ ਸ਼ਰਟਾਂ ਦੀ। ਬਹੁਤ ਜ਼ਿਆਦਾ ਵਧੀਆ ਗਈ ਬਣੇ ਹੋਏ। ਇਹਨਾਂ ਦੀ ਪੀਸਾਂ ਦੀ ਲੁੱਕ ਇੱਕ ਵੱਖਰੀ ਜਿਹੀ ਆਊਗੀ ਜਦੋਂ ਤੁਸੀਂ ਰੈਡੀ ਕਰਕੇ ਆਪਣੇ ਵੀਅਰ ਕੀਤੇ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ ਇੱਕ ਹਜ਼ਾਰ ਰੁਪਈਆ ਰਹਿਣ ਵਾਲਾ ਵਾ। ਆਹ ਰੱਖੀ ਹੋਈ ਹੈ ਇਹਦੇ ਨਾਲ ਸੈਲਫ ਪ੍ਰਿੰਟ ਬਾਟਮ। ਚੈੱਕ ਕਰੋ ਤੁਸੀਂ ਕਿੰਨੇ ਜ਼ਿਆਦਾ ਸੋਹਣੇ ਪੀਸ ਨੇ। ਸੈਲਫ ਪ੍ਰਿੰਟ ਬਾਟਮ ਦੇ ਨਾਲ ਮਿਲਣੇ ਨੇ ਤੁਹਾਨੂੰ ਇਹ ਪੀਸ। ਆਪਣਾ ਜਿਹੜਾ ਵੀਡੀਓ ਦਾ ਟਾਈਮਿੰਗ ਆ ਉਹ ਤੁਹਾਨੂੰ ਦੱਸ ਦਈਏ, ਆਪਾਂ ਵੀਡੀਓ ਦਾ ਟਾਈਮ ਚੇਂਜ ਕਰ ਦਿੱਤਾ ਗਾ। ਹੁਣ ਆਪਣੀ ਹਰ ਰੋਜ਼ ਮਾਰਨਿੰਗ ਗਿਆਰਾਂ ਵਜੇ ਵੀਡੀਓ ਆਇਆ ਕਰੂਗੀ। ਅੱਗੇ ਆਪਾਂ ਨਾਈਟ 'ਚ ਵੀਡੀਓ ਲਾਉਂਦੇ ਹੁੰਦੇ ਸੀਗੇ ਵੀ ਤੁਸੀਂ ਦਿਨ 'ਚ ਵੀਡੀਓ ਲਾਇਆ ਕਰੋ, ਕਿਉਂਕਿ ਰਾਤ ਨੂੰ ਆਪਾਂ ਵੀਡੀਓ ਲਗਾਉਂਦੇ ਵੀ ਲੇਟ ਹੋ ਜਾਂਦੇ ਸੀਗੇ ਕੁਛ। ਇਸ ਲਈ ਹੁਣ ਆਪਾਂ ਦਿਨ 'ਚ ਗਿਆਰਾਂ ਵਜੇ ਸਵੇਰੇ ਮਾਰਨਿੰਗ ਵੀਡੀਓ ਲਗਾਉਂਦੇ ਹੁੰਦੇ ਆ। ਅਗਲਾ ਜਿਹੜਾ ਆਪਣੇ ਕੋਲੇ ਕਲਰ ਆ ਗਿਆ, ਇਹ ਜਾਮਨੀ ਜਿਹਾ ਆ ਗਿਆ। ਦੇਖੋ ਕਿੰਨਾ ਪਿਆਰਾ ਸ਼ੇਡ ਹੈਗਾ, ਡਿਜ਼ਾਈਨਿੰਗ ਹੀ ਬਹੁਤ ਜ਼ਿਆਦਾ ਸੋਹਣੀ ਹੈ ਇਹਨਾਂ ਦੀ ਸੂਟਾਂ ਦੀ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਸੈਲਫ ਪ੍ਰਿੰਟ ਬਾਟਮ।
ਇਹ ਕਲੈਕਸ਼ਨ ਆਈ ਨੂੰ ਆਪਣੇ ਕੋਲੇ ਬਹੁਤ ਜ਼ਿਆਦਾ ਦਿਨ ਹੋ ਗਏ, ਬਟ ਆਪਾਂ ਨੂੰ ਵੀਡੀਓ ਪਹਿਲਾਂ ਆਪਣੇ ਕੋਲੇ ਹੋਰ ਸੂਟ ਸੀਗੇ, ਉਹਨਾਂ ਦੀ ਲਗਾਈ ਹੈ। ਇਹਨਾਂ ਦੇ ਨਾਲ ਪਿਓਰ ਦਾ ਦੁਪੱਟਾ, ਜੇ ਤੁਸੀਂ ਟਾਈ ਡਾਈ ਦੁਪੱਟਾ ਕਰੋਗੇ ਕਿਸੇ ਵੀ ਸਟੱਫ ਦੇ ਵਿੱਚ, ਜ਼ਰੂਰੀ ਨਹੀਂ ਵੀ ਪਿਓਰ ਦੇ ਲਗਾਵਾਂਗੇ, ਕੋਟੇ ਦਾ ਵੀ ਲਗਾ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਲੁੱਕ ਤਿਆਰ ਹੋਊਗੀ ਸੂਟਾਂ ਦੀ। ਦੁਪੱਟਾ ਤੁਸੀਂ ਸਾਡੇ ਤੋਂ ਰੈਡੀ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵੀ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਇਹਨਾਂ ਦਾ ਸੂਟਾਂ ਦਾ ਰੇਟ ਆ ਜਿਹੜਾ ਇੱਕ ਹਜ਼ਾਰ ਰੁਪਈਆ ਰਹਿਣ ਵਾਲਾ ਗਾ। ਅਗਲੇ ਜਿਹੜੇ ਆਪਾਂ ਦਿਖਾਵਾਂਗੇ, ਆਪਣੇ ਕੋਲੇ ਦੋ ਪੀਸ ramtex ਦੇ ਪਏ ਨੇ। ਇਹਨਾਂ ਦੇ ਵਿੱਚੋਂ ਕਿਸੇ ਵੀ ਮੇਰੀ ਭੈਣ ਨੂੰ ਕੋਈ ਪੀਸ ਪਸੰਦ ਆ, ਪਿਓਰ ਕਾਟਨ ਹੰਡਰਡ ਪਰਸੈਂਟ cotton ਹੋਊਗੀ ramtex ਦੀ, ਤੁਹਾਨੂੰ ਪਤਾ ਹੀ ਹੈਗਾ, ਬਕਾਇਦਾ ਤੁਹਾਨੂੰ ਕੰਨੀ ਮਿਲੂਗੀ ramtex ਦੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ। ਬਾਟਮ ਦਾ ਵੀ ਜਿਹੜਾ ਸਟੱਫ ਹੈਗਾ ਨਾ ਬਹੁਤ ਜ਼ਿਆਦਾ ਵਧੀਆ ਹੈਗਾ, ਗੁੱਡ ਕੁਆਲਿਟੀ ਦਾ ਰੱਖਿਆ ਹੋਇਆ ਹੈਗਾ। ਇਹਨਾਂ ਦਾ ਵੀ ਜਿਹੜਾ ਸੂਟਾਂ ਦਾ ਰੇਟ ਆ ਇੱਕ ਹਜ਼ਾਰ ਰੁਪਈਆ ਰਹਿਣ ਵਾਲਾ। ਇਹ ਆਪਣੇ ਕੋਲੇ ਪੀਸ ਦੋ ਬਚੇ ਨੇ। ਜੇ ਤੁਸੀਂ ਦੋਨਾਂ ਸੂਟਾਂ ਚੋਂ ਲੈਂਦੇ ਹੋਗੇ ਤਾਂ ਤੁਹਾਡੀ ਇੱਕ ਸੂਟ ਦੀ ਜਿਹੜੀ ਸ਼ਿਪਿੰਗ ਚਾਰਜ ਨੇ ਉਹ ਕੱਟੇ ਜਾਣਗੇ। ਫਿਰ ਤੁਹਾਨੂੰ ਇਹ ਸਾਢੇ ਉੱਨੀ ਸੌ ਦੇ ਦੋ ਸੂਟ ਪੈਣਗੇ, ਸਾਢੇ ਉੱਨੀ ਸੌ ਦੇ ਪੈਣਗੇ। ਪਲੀਜ਼ ਕਿਸੇ ਵੀ ਭੈਣ ਨੂੰ ਰਿਕੁਐਸਟ ਆ ਗਈ, ਰੇਟ ਦੀ ਬਾਤ ਘੱਟ ਨਾ ਕਰਿਆ ਕਰੋ, ਕਿਉਂਕਿ ਆਪਣਾ ਜਿਹੜਾ ਰੇਟ ਰੱਖਿਆ ਹੁੰਦਾ ਨਾ ਬਹੁਤ ਘੱਟ ਰੱਖਿਆ ਹੁੰਦਾ ਪਹਿਲਾਂ ਹੀ। ਸੈਕੰਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਲਾਈਟ ਲਾਈਟ ਓਨੀਅਨ ਜਿਹਾ ਸ਼ੇਡ, ਬਹੁਤ ਜ਼ਿਆਦਾ ਪਿਆਰਾ ਜਿਹਾ ਸ਼ੇਡ ਆਇਆਗਾ, ਦੇਖ ਸਕਦੇ ਹੋ ਤੁਸੀਂ। ਸੈਕੰਡ ਕਲਰ ਆਹ ਵਾਲਾ ਆ ਗਿਆ। ਕਾਟਨ ਆ ਜਿਹੜੀ ਪੂਰੀ ਵਧੀਆ ਫਾਈਨ ਕੁਆਲਿਟੀ ਦੀ ਆ, ramtex ਦੀ ਆ ਗਈ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ। ਅੱਗੇ ਆ ਗਏ ਆਪਣੇ ਕੋਲੇ ਦੋ ਪੀਸ ਕਾਟਨ ਦੁਪੱਟੇ ਨਾਲ। ਇਹ ਆਪਾਂ ਉਸ ਦਿਨ ਨਾ ਵੀਡੀਓ ਲਾਈ ਸੀ, ਖੋਲ ਕੇ ਨਹੀਂ ਤੇ ਦਿਖਾਏ ਹੈਗੇ। ਕਾਫੀ ਭੈਣਾਂ ਦੇ ਮੈਸੇਜ ਆਏ ਵੀ ਸਾਨੂੰ ਖੋਲ ਕੇ ਦਿਖਾਵੋ। ਸਾਰੇ ਸੂਟ ਸੇਲ ਹੋ ਗਏ ਨੇ ਇਹਦੇ ਨਾਲ ਦੇ, ਸਿਰਫ ਆਪਣੇ ਕੋਲੇ ਦੋ ਪੀਸ ਬਚੇ ਨੇ। ਇਹਨਾਂ ਪੀਸਾਂ 'ਚੋਂ ਤੁਹਾਨੂੰ ਕੋਈ ਪੀਸ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ। ਇਹ ਗਾਜਰੀ ਜਿਹੇ ਆ ਗਿਆ ਪਹਿਲਾ ਸੂਟ, ਆਫ ਵਾਈਟ ਤੇ ਗਾਜਰੀ ਦਾ ਕਲਰ ਕੰਟਰਾਸਟ ਹੈਗਾ। ਇਹਦਾ ਰੇਟ ਆ ਜਿਹੜਾ ਸਾਢੇ ਪੰਜ ਸੌ ਰੁਪਈਆ ਰਹਿਣ ਵਾਲਾ ਗਾ। ਬਿਲਕੁਲ ਸੌਫਟ ਸਟੱਫ ਪਿਆ ਗਾ। ਸਟੱਫ ਹੈਗਾ ਜਿਹੜਾ ਨਾ ਇਹਨਾਂ ਦੇ ਸੂਟਾਂ ਦਾ ਬਹੁਤ ਜ਼ਿਆਦਾ ਵਧੀਆ, ਮਿਕਸ ਕਿਸੇ 'ਚ ਨਹੀਂ ਹੈਗਾ। ਜਿਹੜੀ ਆਪਾਂ ਪਹਿਲਾਂ ਸ਼ਰਟਾਂ ਦਿਖਾਈਆਂ ਨੇ ਉਹ ਆਰਕੰਡੀ ਦੀਆਂ ਨੇ, ਉਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਆਂਗੇ। ਜਿਹੜਾ ਇਹ ਵਾਲਾ ਕਾਟਨ ਦੁਪੱਟੇ ਨਾਲ ਸਟੱਫ ਹੈਗਾ ਬਿਲਕੁਲ ਸੌਫਟ ਹੈਗਾ, ਲਾਈਟ weight ਹੈਗਾ। ਆਹ ਰੱਖੀ ਹੋਈ ਹੈ ਇਹਦੇ ਨਾਲ ਬਾਟਮ, ਲਾਈਟ ਲਾਈਟ ਗਾਜਰੀ ਗਾਜਰੀ ਜਿਹਾ ਆ ਜਾਂਦਾ, ਇਹ ਨਿਊ ਜਿਹਾ ਸ਼ੇਡ ਆਇਆ ਬਿਲਕੁਲ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਪਏ ਨੇ। ਅਗਲਾ ਜਿਹੜਾ ਕਲਰ ਆ ਗਿਆ ਉਹ ਆਪਣੇ ਕੋਲੇ ਆ ਗਿਆ ਗ੍ਰੇ ਨਾਲ, ਦੇਖ ਸਕਦੇ ਹੋਗੇ ਗ੍ਰੇ ਨਾਲ ਆ ਗਿਆ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਉਹ ਸਾਢੇ ਪੰਜ ਸੌ ਰੁਪਈਆ ਰਹਿਣ ਵਾਲਾ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਚਲੋ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।